ਪਰ ਨਹੀਂ ਕੋਈ ਬੰਦਾ ਨਹੀਂ ਬਣਦਾ ਤੇ ਅਸੀਂ ਬੰਦੇ ਬਣਾਵਾਂਗੇ ਕੋਣ ਸੁਣ ਹਾਂ ਕਿਹੜਾ ਬੰਦਾ ਨਹੀਂ ਬਣਦਾ ਜਿਹੜੇ ਖਰਾਬ ਕਰਦੇ ਆ ਭਾਈਚਾਰੇ ਦਾ ਖਰਾਬ ਕਰਦੇ ਆ ਜਿਹੜਾ ਬੰਦਾ ਹੈ ਐਂਕੀ ਕਰਕੇ ਬਤਾਇਓ ਪਰੋਕੇ ਅਸੀਂ ਬਣਾਵਾਂਗੇ ਬੰਦੇ ਕੈਨੇਡਾ ਜਿਨਾਂ ਮੈਂ ਆਪਣੀ ਤੁਹਾਨੂੰ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਝੋਲੇ ਹੋਇਆ ਚਲ ਮੋਰੋ ਵੀ ਸਾਰਿਆਂ ਨੂੰ ਪਤਾ ਵੀ ਬਾਵਾ ਤੋਂ ਵੜਾ ਵੜ ਕੇ ਬਾਹਰ ਕੱਢਦੇ ਰਹੇ ਆ ਬੱਚੇ ਕੀ ਹੋਣਾ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਇਹਨਾਂ ਬਜਪੀ ਦੇ ਮਗਾ ਦਾ ਭੁਲੀ ਲਾ ਦੇ ਲੁਕਾਏ ਹੋਏ ਬੜੇ ਬੜੇ ਹੋ ਗਏ ਹੋ ਗਏ ਜੀ ਦਾ ਨਾਮ ਨਹੀਂ ਕਰਨਾ ਅਸੀਂ ਸਰਪੰਚ ਜੀ ਲਾਣ ਕਰਾਇਆ ਇਹ ਸਾਡਾ ਸਰਪੰਚ ਹੈ ਸਰਪੰਚ ਬਣੂਗਾ ਪਰ ਉਹਨੂੰ ਵੀ ਮੈਂ ਸਾਰੇ ਜਣੇ ਦਾ ਬੇਨਤੀ ਕਰਦਾ ਵੀ ਭਾਈਚਾਰਕ ਸਾਜ ਬਣਾ ਕੇ ਰੱਖੀਏ ਕਰਦੇ ਕੋਈ ਬੰਦਾ ਨਹੀਂ ਬਣਦਾ ਤਾਂ ਇੱਥੇ ਬੰਦੇ ਬਣਾਵਾਂਗੇ ਕੋਣ ਹਾਲ ਕਿਹੜਾ ਬੰਦਾ ਨਹੀਂ ਬੰਦਾ ਜਿਹੜੇ ਖਰਾਬ ਕਰਦੇ ਆ ਭਾਈਚਾਰਕ ਸਾਜ ਖਰਾਬ ਕਰਦੇ ਆ ਜੇ ਫਿਰ ਮਤਾਂ ਦਾ ਕੀ ਕਰਕੇ ਬਤਾਇਓ ਪਰ ਮੁਕੇ ਅਸੀਂ ਬਣਾਵਾ ਦੇ ਬੰਦੇ ਕਹੇ ਬਣਾਏ ਕਿਉਂਕਿ ਸਾਡਾ ਚੇਅਰਮੈਨ ਸੁਖਬੀਰ ਆਪ ਘਰ ਦਾ ਹੁੰਦਾ ਆ ਸਾਡੀ ਟੀਨ ਸਾਰੇ ਨੌਜਵਾਨ ਮੁੰਡੇ ਸ਼੍ਰੀ ਮੈਨਾਂ ਦੀ ਸ਼੍ਰੀਕੀ ਦਾ ਪੈਦਾ ਕਰਦੇ ਆ ਇਹਨੂੰ ਆਇਆ ਵੀ ਇਹ ਕਿਹੜਾ ਬਸ਼ਕਾਰਦੇ ਆ ਜਾਂ ਕਹਿੰਦੇ ਆ ਕਿ ਆਮ ਘਰਾਂ ਦੇ ਤੁਸੀਂ ਆਪੋ-ਥਾਨੋ ਧਾਰ ਦੇ ਦਿੰਦੀ ਇਹ ਤਾਂ ਤੋ ਮੁੜੇ ਆ ਜਾਣੇ ਨਹੀਂ ਤਾਂ ਤੋ ਕੁਝ ਬਣ ਜਾਣਾ